ਸਾਊਦੀ ਅਰੇਬੀਆ ਦਾ ਇੱਕ ਰਾਜਕੁਮਾਰ ਅਲਵਲੀਦ ਬਿਨ ਖਾਲੇਦ। ਰਾਜਕੁਮਾਰ ਅਲਵਲੀਦ ਦਾ ਜਨਮ ਅਪ੍ਰੈਲ ਉੱਨੀ ਸੌ ਨੱਬੇ ਦੇ ਵਿੱਚ ਹੁੰਦਾ ਤੇ ਉਹ ਆਪਣੇ ਪਿਤਾ ਦੀ ਪਹਿਲੀ ਸੰਤਾਨ ਸੀ। ਇੰਟਰਨੈਟ ਦੇ ਉੱਪਰ ਅਕਸਰ ਹੀ ਰਾਜਕੁਮਾਰ ਅਲਵਲੀਦ ਦੇ ਚਰਚੇ ਹੁੰਦੇ ਰਹਿੰਦੇ ਸੀ, ਕਿਉਂਕਿ ਉਹਦੇ ਨਾਮ ਦੇ ਨਾਲ ਇੱਕ ਖਾਸ ਤਰ੍ਹਾਂ ਦਾ ਟੈਗ ਜੁੜ ਚੁੱਕਿਆ ਸੀ, ਸੁੱਤਾ ਹੋਇਆ ਰਾਜਕੁਮਾਰ। ਜਦੋਂ ਉਹ ਸਿਰਫ ਸੋਲਾਂ ਸਾਲ ਦਾ ਸੀ ਤਾਂ ਲੰਡਨ ਦੇ ਵਿੱਚ ਇੱਕ ਕਾਰ ਦੁਰਘਟਨਾ ਦਾ ਉਹ ਸ਼ਿਕਾਰ ਹੁੰਦਾ, ਇੰਟਰਨਲ ਬਲੀਡਿੰਗ ਹੁੰਦੀ ਆ ਤੇ ਬ੍ਰੇਨ ਬਹੁਤ ਬੁਰੀ ਤਰ੍ਹਾਂ ਦੇ ਨਾਲ ਡੈਮੇਜ ਹੁੰਦਾ ਤੇ ਇਮੀਡੀਏਟਲੀ ਇਹ ਸਾਊਦੀ ਅਰੇਬੀਆ ਦਾ ਰਾਜਕੁਮਾਰ ਕੋਮਾ ਦੇ ਵਿੱਚ ਚਲੇ ਜਾਂਦਾ। ਇਹੋ ਜਿਹਾ ਕੋਮਾ ਦੇ ਵਿੱਚ ਜਾਂਦਾ ਕਿ ਉਸ ਤੋਂ ਬਾਅਦ ਕਦੇ ਵੀ ਵਾਪਸ ਹੋਸ਼ ਦੇ ਵਿੱਚ ਨਹੀਂ ਆਉਂਦਾ। ਫਾਈਨਲੀ ਇਹ ਰਾਜਕੁਮਾਰ ਆਪਣੀ ਇਸ ਨੀਂਦ ਤੋਂ ਵੀ ਇੱਕ ਅਗਲੇ ਪੜਾਅ ਦੇ ਵਿੱਚ ਚਲੇ ਜਾਂਦਾ ਤੇ ਇੱਕ ਇਹੋ ਜਿਹੀ ਹਮੇਸ਼ਾ ਦੀ ਨੀਂਦ ਸੌਂ ਜਾਂਦਾ ਜਿੱਥੋਂ ਕਿਸੇ ਦੇ ਵਾਪਸ ਆਉਣ ਦੀ ਕਦੇ ਵੀ ਕੋਈ ਉਮੀਦ ਨਹੀਂ ਰਹਿੰਦੀ। ਬਿਨ ਤਲਾਲ ਅਲ ਸੌਦ, ਕੱਲ੍ਹ ਉਹਦੀ ਸਾਊਦੀ ਅਰੇਬੀਆ ਦੀ ਰਾਜਧਾਨੀ ਰਿਆਦ ਦੇ ਵਿੱਚ King Abdul Aziz Medical City Centre ਦੇ ਵਿੱਚ ਮੌਤ ਹੁੰਦੀ ਆ ਤੇ ਰਾਜਕੁਮਾਰ ਅਲਵਲੀਦ ਦੀ ਮੌਤ ਦੇ ਨਾਲ ਹੀ ਬੰਦ ਹੋ ਜਾਂਦਾ ਸਾਊਦੀ ਅਰੇਬੀਆ ਦੀ ਰਾਇਲ ਫੈਮਿਲੀ ਦਾ ਇੱਕ ਵੀਹ ਸਾਲ ਤੋਂ ਚੱਲ ਰਿਹਾ ਲਗਾਤਾਰ ਇਮੋਸ਼ਨਲ ਚੈਪਟਰ।